ਲਾਓ ਜੀ ਹੱਥ।
ਇਹਨੂੰ ਵਿੱਚ ਹੀ ਰੱਖੋ ਪ੍ਰਸ਼ਾਦ। ਐਮਐਲਏ ਸਾਹਿਬ ਨੂੰ, ਪ੍ਰਧਾਨ ਨੂੰ। ਪ੍ਰਧਾਨ ਜੀ, ਇੱਧਰ ਹੋ ਜਾਓ। ਮੇਅਰ ਦੀ ਡਿਊਟੀ ਹੈ ਆਪਣੇ ਪ੍ਰਧਾਨਾਂ ਨਾਲ।
ਲੱਡੂ ਪੂਰਾ। ਤੁਹਾਡਾ ਫੇਵਰੇਟ ਯਾਰ।
हाँ, बस, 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 बस। चलो, चलो। चलो, जाओ, दबा, दबा, जोर से दबा।
ਅੱਜ ਅਸੀਂ ਗੋਪਾਲ ਕਲੋਨੀ ਦਾ ਉਦਘਾਟਨ, ਜਿਹੜਾ ਸੜਕ ਦਾ ਉਦਘਾਟਨ ਕਰਨ ਆਏ ਹਾਂ। ਇਹ ਟੋਟਲ ਜਿਹੜਾ ਕੰਮ ਹੈਗਾ, ਇਸ ਬਲਾਕ ਦਾ ਕੰਮ, 98 ਲੱਖ ਦਾ ਜਿਹੜਾ ਕੰਮ ਹੈਗਾ ਪ੍ਰੀਮਿਕਸ ਦਾ, ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਲੋਕਾਂ ਨੂੰ ਉਲਾਂਭਾ ਸੀਗਾ ਵੀ ਕੰਮ ਸ਼ੁਰੂ ਨਹੀਂ ਹੋ ਰਿਹਾ, ਬਾਰਿਸ਼ਾਂ ਕਰਕੇ ਕੋਈ ਟੈਕਨੀਕਲੀ ਮਜਬੂਰੀ ਹੋ ਸਕਦੀ ਸੀਗੀ। ਸਾਡੀ ਨੀਤ ਔਰ ਨੀਅਤ ਦੋਨੋਂ ਸਾਫ਼ ਹੈ। ਮੇਰੇ ਨਾਲ ਮੇਰੇ ਸਾਥੀ ਐਮਐਲਏ ਸਾਹਿਬ ਅਜੀਤਪਾਲ ਕੋਹਲੀ ਸਾਹਿਬ ਸਾਡੇ ਸਤਿਕਾਰਯੋਗ ਹੈ, ਪ੍ਰਧਾਨ ਸਾਹਿਬ ਤਜਿੰਦਰ ਮਹਿਤਾ ਜੀ, ਕੌਂਸਲਰ ਸਾਹਿਬ ਢੀਕ ਸਾਹਿਬ ਔਰ ਸਾਡਾ ਸਾਰਾ ਸਟਾਫ, ਐਸਈ ਸਾਹਿਬ, ਜੇਈ ਸਾਹਿਬ, ਐਸਡੀਓ ਸਾਹਿਬ, ਐਕਸੀਅਨ ਸਾਹਿਬ। ਸਾਡੀ ਜਿਹੜੀ ਨੀਤ ਹੈ ਆਮ ਆਦਮੀ ਪਾਰਟੀ ਦੀ, ਅਸੀਂ ਲੋਕਾਂ ਨੂੰ ਕੰਮ ਕਰਕੇ ਦਿਖਾਣਾ ਹੈ। ਕੰਮ ਵਾਸਤੇ ਹੀ ਆਮ ਆਦਮੀ ਪਾਰਟੀ ਜਾਣੀ ਜਾਂਦੀ ਹੈ ਔਰ ਗੋਪਾਲ ਕਲੋਨੀ ਦੀ ਅੱਜ ਸਟਰੀਟ ਦਾ ਜਿਹੜਾ ਉਦਘਾਟਨ ਹੈ, ਅਸੀਂ ਰਲ ਕੇ ਕਰ ਰਹੇ ਹਾਂ।
ਤੋ ਜੀ, ਇਹ ਬਹੁਤ ਵਧੀਆ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਜਿਹੜੇ ਪਟਿਆਲੇ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਕੰਮ ਹੋ ਰਹੇ ਨੇ, ਇਹਨੂੰ ਸਮਾਂ ਜ਼ਰੂਰ ਲੱਗਿਆ, ਪਰ ਉਸ ਤੋਂ ਪਹਿਲਾਂ ਜਿਹੜੇ ਪੱਟ ਪਟਾਈ ਦੇ ਕੰਮ ਸੀ, ਉਹ ਸਾਰੇ ਪਹਿਲਾਂ ਮੁਕੰਮਲ ਕੀਤੇ ਗਏ ਨੇ। ਉਸ ਤੋਂ ਬਾਅਦ ਜਿਹੜਾ ਸੜਕਾਂ ਦਾ ਜਿਹੜਾ ਜਾਲ ਹੈ, ਉਹ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਵਿਛਾਇਆ ਜਾ ਰਿਹਾ। ਸੋ ਸਾਡੀ ਸਮੁੱਚੀ ਟੀਮ ਨੂੰ, ਸਾਡੇ ਐਮਐਲਏ ਸਾਹਿਬ, ਸਾਡੇ ਮੇਅਰ ਸਾਹਿਬ ਤੇ ਸਮੁੱਚੀ ਸਾਡੀ ਕਾਰਪੋਰੇਸ਼ਨ, ਸਾਡੇ ਕਮਿਸ਼ਨਰ ਤੇ ਐਮਸੀ ਸਾਹਿਬਾਨ, ਸਾਰਿਆਂ ਨੇ ਰਲ ਕੇ ਬਹੁਤ ਵਧੀਆ ਢੰਗ ਦੇ ਨਾਲ ਪੂਰੀ ਟੀਮ ਐਫਰਟ ਜਿਹੜੇ ਨੇ ਉਹ ਦਿਖਾਏ ਨੇ ਤੇ ਪੂਰੇ ਸ਼ਹਿਰ ਨੂੰ ਜਿਹੜਾ ਇਹਦਾ ਸੁੰਦਰੀਕਰਨ ਹੈ, ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਰਕੇ ਦਿਖਾਵਾਂਗੇ। ਤੇ ਬਾਕੀ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਤੇ ਵੀ ਜਿਹੜੇ ਪਲੈਨਿੰਗ ਬੋਰਡ ਦੇ ਜਿਹੜੇ ਫੰਡਸ ਨੇ ਸਰ, ਉਹ ਤੁਹਾਡਾ ਹੀ ਦਿੱਤੇ ਨੇ ਜੀ, ਤੇ ਆਪਾਂ ਸ਼ਹਿਰ ਦੇ ਉੱਪਰ ਹੀ ਲਾਉਣੇ ਨੇ। ਜਿੱਥੇ ਵੀ ਸਾਡੀ ਪੂਰੀ ਟੀਮ ਹੁਕਮ ਕਰੂਗੀ, ਜਿੰਨੇ ਵੀ ਪਲੈਨਿੰਗ ਬੋਰਡ ਦੇ ਜਿਹੜੇ ਫੰਡਸ ਨੇ, ਅਸੀਂ ਜਿੱਥੇ ਜਿੱਥੇ ਜ਼ਰੂਰਤ ਹੋਊਗੀ ਉਹ ਲਾਵਾਂਗੇ ਜੀ। ਧੰਨਵਾਦ ਜੀ।
ਸਰ ਦੇਖੋ, ਜਿਸ ਤਰ੍ਹਾਂ ਮੇਅਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇਸ ਬਲਾਕ ਦੇ ਵਿੱਚ ਅਸੀਂ 98 ਲੱਖ, 1 ਕਰੋੜ ਰੁਪਏ ਦਾ ਜਿਹੜਾ ਹੈ ਕੰਮ ਕਰਨ ਜਾ ਰਹੇ ਹਾਂ। ਇਹ ਰੋਡ ਜਿਹੜੀ ਹੈ ਮੁੜ ਕੇ ਤੇਜਬਾਗ ਕਾਲੋਨੀ ਤੋਂ ਇਹ ਮਥੁਰਾ ਕਾਲੋਨੀ ਤੱਕ ਵੀ ਜਿਹੜੀ ਹੈ ਰੋਡ ਬਣਨ ਜਾ ਰਹੀ ਹੈ। ਸੋ ਤੁਹਾਡੇ ਸਾਹਮਣੇ ਹੈ ਜੋ ਅਸੀਂ ਕਿਹਾ, ਜੋ ਉਸ ਤੇ ਪਹਿਰਾ ਦਿੰਦੇ ਹੋਏ ਜਿਹੜੇ 40 ਕਰੋੜ ਦੇ ਸੜਕਾਂ ਦੇ ਸਿਰਫ 40 ਕਰੋੜ ਰੁਪਏ ਦੇ ਜਿਹੜੇ ਕੰਮ ਨੇ, ਉਹ ਜਿਸ ਤਰ੍ਹਾਂ ਤੁਹਾਨੂੰ ਦੱਸੀ ਸੀ, ਤਰਤੀਬ ਦੱਸੀ ਸੀ, ਸ਼ਡਿਊਲ ਦਿੱਤਾ ਸੀ, ਉਸ ਦੇ ਅਧੀਨ ਅਸੀਂ ਅੱਜ ਇਹ ਕੰਮ ਕਰ ਰਹੇ ਹਾਂ। ਤੇ ਉਮੀਦ ਕਰਦੇ ਹਾਂ ਕਿ ਜਿੱਥੇ ਆਲੋਚਨਾ ਦਾ ਵੀ ਸਾਨੂੰ ਜਿਹੜਾ ਅਸੀਂ ਸਵੀਕਾਰ ਕਰਦੇ ਹਾਂ ਤੇ ਇਸ ਦੀ ਜਿਹੜਾ ਹੈ ਕ੍ਰੈਡਿਟ ਵੀ ਤੁਸੀਂ ਜ਼ਰੂਰ ਜਿਹੜਾ ਸਾਨੂੰ ਦਿਓਗੇ ਕਿ ਅਸੀਂ ਆਪਣੀ ਜ਼ਬਾਨ ਤੇ ਪਹਿਰਾ ਦਿੰਦੇ ਹੋਏ ਅੱਜ ਇਹ ਸੜਕਾਂ ਦਾ ਜਿਹੜਾ ਹੈ ਸਾਰੇ ਸ਼ਹਿਰ 'ਚ ਜਾਲ ਵਿਛਾ ਰਹੇ ਹਾਂ। ਔਰ ਮੈਂ ਨੈਕਸਟ ਵੀਕ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਰੰਗਲਾ ਪੰਜਾਬ ਮੋਡਿਊਲ ਦੇ ਤਹਿਤ 5-5 ਕਰੋੜ ਹਰ ਐਮਐਲਏ ਨੂੰ ਦਿੱਤੇ ਸੀ, ਉਹ ਵੀ ਸਾਡੇ ਜਿਹੜੇ ਨੇ ਰਿਕੁਐਸਟ ਜਿਹੜੀ ਅਪਰੂਵ ਹੋ ਕੇ ਆ ਗਈ ਹੈ, ਉਹਦਾ ਸ਼ਡਿਊਲ ਵੀ ਮੈਂ ਤੁਹਾਨੂੰ ਨੈਕਸਟ ਵੀਕ ਬੁਲਾ ਕੇ ਦੇ ਦਿਆਂਗਾ ਵੀ ਕਿਹੜੇ ਕਿਹੜੇ ਕੰਮ ਪ੍ਰਾਇਓਰਿਟੀ ਤੇ। ਔਰ ਤੁਸੀਂ ਬਹੁਤ ਹੈਰਾਨੀਜਨਕ ਤੁਹਾਡੇ ਅੱਗੇ ਅਸੀਂ ਜਿਹੜੇ ਨੇ ਪ੍ਰੋਜੈਕਟਸ ਉਹ ਰੱਖਾਂਗੇ ਜਿਹੜੇ ਕਦੇ ਪਟਿਆਲੇ ਦੇ ਵਿੱਚ ਪਹਿਲਾਂ ਹੋਏ ਨਹੀਂ ਜੀ, ਉਹੋ ਜਿਹੇ ਪ੍ਰੋਜੈਕਟਸ ਅਸੀਂ ਜਿਹੜੇ ਕਰਨ ਜਾ ਰਹੇ ਹਾਂ। ਸਰ ਦੇਖੋ, ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਤਾਂ ਜਿਹੜਾ ਹੈਗਾ ਉਹ ਪੰਜਾਬ ਦੇ ਪੁਨਰਵਾਸ ਵਾਸਤੇ, ਉਹ ਤਾਂ ਹੜ੍ਹਾਂ ਦੇ ਜਿਹੜਾ ਹੈ ਸੰਦਰਭ ਦੇ ਵਿੱਚ ਹੈ। ਪਟਿਆਲੇ ਨੂੰ ਹੋਰ ਤੁਹਾਨੂੰ ਦੱਸੋ ਹੋਰ ਕੀ ਚਾਹੀਦਾ ਜੀ ਸਾਨੂੰ? ਕਿੰਨੇ ਪੈਸੇ ਸਾਡੇ ਜਿਹੜੇ ਨੇ ਆਲਰੇਡੀ ਪ੍ਰੋਜੈਕਟ ਜਿਹੜੇ ਨੇ 10-12 ਕਰੋੜ ਦੇ ਪ੍ਰੋਜੈਕਟ ਤਾਂ ਸੜਕਾਂ ਦੇ ਐਟ ਏ ਟਾਈਮ ਚੱਲ ਰਹੇ ਨੇ। ਉਸ ਤੋਂ ਇਲਾਵਾ 10-12 ਕਰੋੜ ਦੇ ਕਾਰਪੋਰੇਸ਼ਨ ਮੇਅਰ ਸਾਹਿਬ ਚਲਾ ਰਹੇ ਨੇ ਜੀ, ਕਮਿਊਨਿਟੀ ਸੈਂਟਰਸ ਬਣਾ ਰਹੇ ਹਾਂ ਅਸੀਂ, ਸਪੋਰਟਸ ਫੈਸਿਲਿਟੀਜ਼ ਤਿਆਰ ਕਰ ਰਹੇ ਹਾਂ। ਤੁਸੀਂ ਦੇਖੀ ਜਾਓ, ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਅੰਮ੍ਰਿਤਸਰ ਕੱਲ੍ਹ ਹਰਮੀਤ ਸਿੰਘ ਵਾਲੇ ਵੀਡੀਓ ਵਾਇਰਲ ਹੁੰਦੀ ਜਿਸ ਉਹਨਾਂ ਨੇ ਵੀ ਇੱਕ ਵਾਰ ਫਿਰ ਜ਼ਿਕਰ ਕੀਤਾ ਕਿ 92 ਭੇਟਾਂ ਨੂੰ ਇੱਕ ਵਾਰ ਫਿਰ ਜਾਗਣ ਦੀ ਲੋੜ ਹੈ ਤੇ ਮੇਰੇ ਪਰਿਵਾਰ ਨੂੰ ਇਹ ਸਰਕਾਰ ਵੱਲੋਂ ਕੋਸ਼ਿਸ਼ ਕੀਤਾ ਜਾ ਰਿਹਾ ਹੈ।
ਉਹਨਾਂ ਦੀ ਸਰ ਆਪਣੀ ਦੇਖੋ ਗੱਲ ਸੁਣੋ, ਅੱਜ ਆਪਾਂ ਆਏ ਆ ਇੱਕ ਉਦਘਾਟਨ ਦੇ ਸੰਦਰਭ ਦੇ ਵਿੱਚ, ਇਹ ਗੱਲਾਂ ਆਪਾਂ ਫਿਰ ਵੀ ਕਦੇ ਕਰ ਸਕਦੇ ਹਾਂ। ਜਿਹੜਾ ਹੈ ਇਹ ਚੀਜ਼ਾਂ ਜਿਹੜੀਆਂ ਨੇ ਇਹੋ ਜਿਹੇ ਟਾਈਮ ਦੇ ਵਿੱਚ ਲਿਆ ਕੇ ਅਸੀਂ ਇਹ ਪ੍ਰੋਗਰਾਮ ਨੂੰ ਵੀ ਜਿਹੜਾ ਹੈ ਉਹ ਛੋਟਾ ਨਾ ਕਰੀਏ।